ਭਾਰਤ ਦੀਆਂ ਰੇਲ ਗੱਡੀਆਂ 'ਚ ਹੁਣ ਸ਼ੂਗਰ ਫ੍ਰੀ ਰੋਟੀ ਵੀ ਮਿਲਿਆ ਕਰੂਗੀ। ਜੇ ਤੁਸੀਂ ਗੱਡੀ ਦੇ ਵਿੱਚ ਖਾਣਾ ਬੁੱਕ ਕਰਾਇਆ, ਮਤਲਬ ਜਿਵੇਂ ਸ਼ਤਾਬਦੀ ਹੈ, ਵੰਦੇ ਭਾਰਤ ਹੈ ਜਾਂ ਕੁਝ ਹੋਰ ਇਹੋ ਜਿਹੀਆਂ ਐਕਸਪ੍ਰੈਸ ਗੱਡੀਆਂ ਜਿਨ੍ਹਾਂ 'ਚ ਰੇਲਵੇ ਵੱਲੋਂ ਖਾਣਾ ਉਪਲਬਧ ਕਰਾਇਆ ਜਾਂਦਾ। ਸਵੇਰ ਟਾਈਮ ਤਾਂ ਨਾਸ਼ਤਾ ਮਿਲਦਾ ਹੈ, ਦੁਪਹਿਰ ਨੂੰ ਦੁਪਹਿਰ ਦੀ ਰੋਟੀ ਹੈ, ਦੁਪਹਿਰ ਬਾਅਦ ਹੈ ਮੰਨ ਲਓ ਫਿਰ ਚਾਹ ਪਾਣੀ ਦਾ ਪ੍ਰਬੰਧ ਹੁੰਦਾ ਹੈ, ਸ਼ਾਮ ਨੂੰ ਹੈ, ਰਾਤ ਨੂੰ ਹੈ, ਫਿਰ ਰਾਤ ਦੀ ਰੋਟੀ ਮਿਲ ਜਾਂਦੀ ਹੈ। ਸੋ ਉਹਦੇ ਵਿੱਚ ਕਹਿੰਦੇ ਜੀ ਇੱਕ ਤਾਂ ਜੈਨੀ ਭਾਈਚਾਰੇ ਨੂੰ ਮੁਸ਼ਕਲ ਆਉਂਦੀ ਸੀ ਕਿ ਉਹ ਜੇ ਲੰਬੀਆਂ ਯਾਤਰਾਵਾਂ ਕਰਦੇ ਨੇ ਜਦੋਂ ਜੈਨ ਧਰਮ ਨਾਲ ਸੰਬੰਧਿਤ ਭਾਈਚਾਰੇ ਦੇ ਨੁਮਾਇੰਦੇ, ਤਾਂ ਕਹਿੰਦੇ ਉਹਨਾਂ ਨੂੰ ਮੁਸ਼ਕਲ ਆਉਂਦੀ ਸੀ ਕਿ ਉਹ ਬਿਨਾਂ ਲਸਣ ਪਿਆਜ਼ ਵਾਲਾ, ਹੈ ਨਾ, ਬਿਨਾਂ ਇਹੋ ਜਿਹੇ ਕਿਸੇ ਚੀਜ਼ ਵਾਲਾ ਉਹ ਖਾਣਾ ਉਹਨਾਂ ਨੂੰ ਉਪਲਬਧ ਨਹੀਂ ਹੁੰਦਾ ਸੀ, ਉਸ ਲਈ ਲੰਬੇ ਸਮੇਂ 'ਚ ਮੁਸ਼ਕਲ ਆਉਂਦੀ ਸੀ। ਦੂਸਰਾ ਕਹਿੰਦੇ ਕਿ ਅੱਜ ਕੱਲ੍ਹ ਸ਼ੂਗਰ ਇੰਨੀ ਵੱਧ ਗਈ ਆ ਕਿ ਸ਼ੂਗਰ ਦੇ ਮਰੀਜ਼ਾਂ ਦੀ ਗਿਣਤੀ ਵਧਣ ਕਰਕੇ ਉਹ ਫਿਰ ਉਹਨਾਂ ਮਰੀਜ਼ਾਂ ਨੂੰ ਸਫ਼ਰ ਵੀ ਕਰਨਾ ਵੀ ਪੈਂਦੇ ਨੇ ਤੇ ਉਹਨਾਂ ਲਈ ਫਿਰ ਕੁਝ ਸਮੇਂ ਲਈ ਜਾਂ ਉਹੋ ਜਿਹਾ ਸ਼ੂਗਰ ਫਰੀ ਖਾਣਾ ਉਹ ਮਿਲਣਾ ਮੁਸ਼ਕਲ ਹੁੰਦਾ ਸੀ। ਕਹਿੰਦੇ ਇਸ ਲਈ ਉਹਦੇ ਨੂੰ ਧਿਆਨ 'ਚ ਰੱਖਿਆ ਗਿਆ ਕਿ ਆਲੂ ਨਾ ਹੋਣ, ਚੌਲ ਨਾ ਹੋਣ ਮੰਨ ਲਓ, ਹੈ ਨਾ, ਜਾਂ ਮਿੱਠਾ ਨਾ ਹੋਵੇ ਕੁਝ ਜਿਹੀਆਂ, ਉਹਦਾ ਕਹਿੰਦੇ ਜੀ ਹੁਣ ਰੇਲਵੇ ਨੇ ਪ੍ਰਬੰਧ ਕੀਤਾ। ਭਾਰਤ ਦੇ ਵਿੱਚ ਕਹਿੰਦੇ 10 ਕਰੋੜ ਤੋਂ ਵੱਧ ਸ਼ੂਗਰ ਦੇ ਮਰੀਜ਼ ਨੇ। ਇਸੇ ਤਰ੍ਹਾਂ ਕਹਿੰਦੇ ਜੀ 42 ਲੱਖ ਤੋਂ ਵੱਧ ਜੈਨੀ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ। ਸੋ 10 ਕਰੋੜ ਭਾਰਤੀ ਸ਼ੂਗਰ ਦੇ ਮਰੀਜ਼ਾਂ ਨੂੰ ਧਿਆਨ 'ਚ ਰੱਖਦੇ, ਉਹਨਾਂ 'ਚੋਂ ਚਾਹੇ ਯਾਤਰਾ ਮੰਨ ਲਓ ਇੱਕ ਦਿਨ ਦੇ ਵਿੱਚ 20,000, 30,000, 40,000, 50,000, ਲੱਖ ਵੀ ਕਰਦਾ ਹੋਵੇ ਜਾਂ 10 ਲੱਖ ਵੀ ਕਰਦੇ ਹੋਣ ਮੰਨ ਲਓ, ਹੈ ਨਾ। ਇਸੇ ਤਰ੍ਹਾਂ 42 ਲੱਖ ਦੇ ਵਿੱਚੋਂ ਰੋਜ਼ ਚਾਹੇ 2 ਲੱਖ ਵੀ ਕਰਦੇ ਹੋਣ ਜੈਨੀ ਭਾਈਚਾਰੇ ਨਾਲ ਸੰਬੰਧਿਤ, ਪਰ ਉਹ ਕਹਿੰਦੇ ਜੀ ਇਹਨਾਂ ਦੋਵਾਂ ਦੇ ਹਵਾਲੇ ਨਾਲ ਇਹ ਲੰਮੇ ਸਮੇਂ ਤੋਂ ਮੰਗ ਉੱਠ ਰਹੀ ਸੀ, ਉਸ ਨੂੰ ਧਿਆਨ 'ਚ ਰੱਖਦਿਆਂ ਭਾਰਤ ਦੀਆਂ ਟ੍ਰੇਨਾਂ ਦੇ ਵਿੱਚ ਹੁਣ ਸ਼ੂਗਰ ਫਰੀ ਖਾਣਾ, ਹੁਣ ਜੈਨ ਭਾਈਚਾਰੇ ਨੂੰ ਬਿਨਾਂ ਲਸਣ ਪਿਆਜ਼ ਵਾਲਾ ਉਹ ਖਾਣਾ ਮਿਲਿਆ ਕਰੂਗਾ। ਇਹਦਾ ਪ੍ਰਬੰਧ ਹੋ ਗਿਆ। ਆਉਂਦੇ ਦਿਨਾਂ 'ਚ ਇਹਦੇ ਮਤਲਬ ਟੈਂਡਰ ਹੋ ਜਾਣਗੇ, ਉਹ ਪ੍ਰਕਿਰਿਆ ਸ਼ੁਰੂ ਹੋ ਜੂਗੀ ਤਾਂ ਕਿ ਉਹ ਸ਼ੁੱਧ ਦੇ ਰੂਪ ਦੇ ਵਿੱਚ ਵੀ ਤੇ ਸ਼ੂਗਰ ਫਰੀ ਦੇ ਰੂਪ ਦੇ ਵਿੱਚ ਵੀ ਖਾਣਾ ਉਪਲਬਧ ਹੋ ਜਾਵੇ। ਚਲੋ ਜੀ, ਇੱਕ ਚੰਗੀ ਪਹਿਲ ਕਦਮੀ।